Chardapunjab ਦੇਖ ਰਹੇ ਹੋ, ਬਹੁਤ ਬਹੁਤ ਸਵਾਗਤ ਹੈ। ਮੈਂ ਅਵਤਾਰ ਸਿੰਘ ਫਰਵਾਹੀ। ਮਹਿਲ ਕਲਾਂ ਟੋਲ ਪਲਾਜ਼ੇ ਦੀ ਜਗ੍ਹਾ ਤੇ ਜਿੱਥੇ ਟੋਲ ਪਲਾਜ਼ਾ ਲੱਗਿਆ ਹੋਇਆ ਸੀ, ਉੱਥੇ ਤਕਰੀਬਨ ਬਹੁਤ ਵੱਡੇ ਵੱਡੇ ਡੂੰਘੇ ਡੂੰਘੇ ਟੋਏ ਪਏ ਹੋਏ ਹਨ, ਜਿਹੜੇ ਕਿ ਆਉਂਦੇ ਜਾਂਦੇ ਰਾਹਗੀਰਾਂ ਨੂੰ ਮੌਤ ਦਾ ਸੱਦਾ ਦੇ ਰਹੇ ਹਨ। ਇਸ ਮੌਕੇ ਗੱਲਬਾਤ ਕਰਦਿਆਂ ਪਰਜੀਤ ਸਿੰਘ ਕਿਰਪਾਲੇਵਾਲ, ਬੀਜੇਪੀ ਐਕਸ਼ਨ ਕਮੇਟੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਮਹਿਲ ਕਲਾਂ ਟੋਲ ਪਲਾਜ਼ਾ ਬੰਦ ਕਰਵਾਉਣ ਤੇ ਵਧਾਈ ਦੀ ਪਾਤਰ ਹੈ, ਪਰ ਇਸ ਟਾਈਮ ਜੋ ਹਾਲਾਤ ਬਣੇ ਹੋਏ ਨੇ ਤੁਸੀਂ ਆਪ ਅੱਖੀਂ ਦੇਖ ਸਕਦੇ ਹੋ। ਟੋਲ ਪਲਾਜ਼ੇ ਵਾਲੀ ਜਗ੍ਹਾ ਤੇ ਜਦੋਂ ਟੋਲ ਪਲਾਜ਼ਾ ਪੱਟਿਆ ਗਿਆ ਸੀ ਜੀਸੀਬੀ ਮਸ਼ੀਨਾਂ ਦੇ ਨਾਲ, ਤਾਂ ਉੱਥੇ ਬਹੁਤ ਵੱਡੇ ਵੱਡੇ ਟੋਏ ਪੱਟੇ ਗਏ, ਟੋਇਆਂ ਨੂੰ ਬੰਦ ਨਹੀਂ ਕੀਤਾ ਗਿਆ, ਜਿਹੜੇ ਕਿ ਆਉਂਦੇ ਜਾਂਦੇ ਰਾਹਗੀਰਾਂ ਨੂੰ ਮੌਤ ਦਾ ਸੱਦਾ ਦੇ ਰਹੇ ਨੇ। ਬੇਸ਼ੱਕ ਇਸ ਮੌਕੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਪਰ ਜੇਕਰ ਇੱਥੇ ਕੋਈ ਅਣਹੋਣੀ ਹੋ ਜਾਵੇ ਤਾਂ ਪ੍ਰਸ਼ਾਸਨ ਤੋਂ ਇਲਾਵਾ ਵੱਡੇ ਰਾਜਨੇਤਾ ਵੀ ਮੌਕੇ ਤੇ ਪਹੁੰਚ ਕੇ ਮਗਰਮੱਛ ਵਾਲੇ ਹੰਝੂ ਵਹਾਉਣ ਵਿੱਚ ਮੋਹਰੀ ਹੋਣਗੇ। ਇਸ ਮੌਕੇ ਟੋਲ ਪਲਾਜ਼ੇ ਵਾਲੀ ਜਗ੍ਹਾ ਵੱਲ ਧਿਆਨ ਦੇਣ ਦੀ ਅਪੀਲ ਲੋਕਾਂ ਨੇ ਕੀਤੀ ਹੈ।
ਕੀ ਨਾਮ ਆ ਬਾਈ?
ਬਾਈ ਪ੍ਰਜੀਤ ਸਿੰਘ ਕਿਰਪਾਲੇਵਾਲ।
ਪ੍ਰਜੀਤ ਜੀ, ਕੀ ਕਹਿਣਾ ਚਾਹੋਗੇ ਟੋਲ ਟੈਕਸ ਤੇ ਅੱਜ?
ਇਹ ਜਿਹੜਾ ਟੋਲ ਟੈਕਸ ਆ ਜੀ, ਇਹ ਮਾਨ ਸਾਹਿਬ ਨੇ ਜਿਹੜਾ ਇਹ ਟੋਲ ਟੈਕਸ ਚੁਕਾਏ ਆ, ਬਹੁਤ ਵਧੀਆ ਫੈਸਲਾ ਲਿਆ ਇਹ ਸਰਕਾਰ ਨੇ। ਅਸੀਂ ਇਹਦੀ ਸ਼ਲਾਘਾ ਵੀ ਕਰਦੇ ਆ, ਪਰ ਇੱਕ ਵੱਡਾ ਕਾਰਨ ਆ, ਜਿੱਥੇ ਟੋਲ ਟੈਕਸ ਚੁਕਾਏ ਗਏ ਆ ਉੱਥੇ 1.5-1.5 ਫੁੱਟ ਦੇ ਖੱਡੇ ਪੈ ਚੁੱਕੇ ਆ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਇੱਕ ਤਾਂ ਜਿਹੜੀਆਂ ਗੱਡੀਆਂ ਗੀਆਂ ਇਹਨਾਂ ਦਾ ਨੁਕਸਾਨ ਹੋ ਰਿਹਾ ਹੈਗਾ, ਜਦੋਂ ਗੱਡੀ ਡਿੱਗਦੀ ਆ ਕਿਸੇ ਦੀਆਂ ਰਿਪੇਅਰਾਂ 'ਚ ਰਿਪੇਅਰਾਂ ਹੋ ਰਹੀਆਂ, ਤੇ ਇੱਕ ਨਾ ਜਦੋਂ ਆਪਣੇ ਲੋਕਾਂ ਦਾ ਜਿਹੜੀ ਜੇਬ ਆ ਉਹਦਾ ਭਾਰ ਹੌਲਾ ਹੋ ਗਿਆ। ਇਹ ਵੀ ਮਾਨ ਸਰਕਾਰ ਦਾ ਵਧੀਆ ਫੈਸਲਾ। ਇਹਨਾਂ ਦੀ ਇੱਕ ਤਾਂ ਰਿਪੇਅਰ ਕਰਾਈ ਜਾਵੇ ਜਿੱਥੇ ਜਿੱਥੇ ਟੋਲ ਟੈਕਸ ਹੈਗੇ ਆ, ਵੀ ਜਿਹੜਾ ਆ ਵੀ ਗੱਡੀਆਂ ਦਾ ਨੁਕਸਾਨ ਨਾ ਹੋਵੇ ਤੇ ਜਿਹੜੇ ਰਾਹਗੀਰ ਆ ਉਹਨਾਂ ਨੂੰ ਇਹ ਮੰਨ ਲਓ ਵਧੀਆ ਸਹਾਰਾ ਮਿਲ ਸਕੇ। ਮੈਂ ਇਹੀ ਬੇਨਤੀ ਕਰਦਾ ਮਾਨ ਸਾਹਿਬ ਨੂੰ ਵੀ ਵਧੀਆ ਰਿਪੇਅਰਾਂ ਕਰਨ ਸੜਕਾਂ
ਕੀ ਨਾਮ ਆ ਜੀ?
ਅਵਤਾਰ ਸਿੰਘ ਜੀ, ਪਿੰਡ ਮਹਿਲ ਕਲਾਂ।
ਅਵਤਾਰ ਜੀ, ਕੀ ਲੱਗਦਾ ਜਿਹੜਾ ਇੱਥੇ ਟੋਲ ਟੈਕਸ ਤੇ ਤੁਸੀਂ ਦੇਖ ਰਹੇ ਹੋ?
ਟੋਲ ਟੈਕਸ ਅਸੀਂ ਦੇਖ ਰਹੇ ਹਾਂ ਜੀ, ਅਸੀਂ ਇਹ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਉਹਨੇ ਟੋਲ ਟੈਕਸ ਚੁਕਾਇਆ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਟੋਲ ਟੈਕਸ ਚੁਕਾਇਆ ਤਾਂ ਲੋਕਾਂ ਦੀਆਂ ਜੇਬਾਂ ਦਾ ਉਸ ਭਾਰ ਹੌਲਾ ਹੋਇਆ, ਤੇ ਪਰ ਉਹਨੂੰ ਇਹ ਸੜਕ ਨੂੰ ਉਸੇ ਜਿਉਂ ਦੀ ਤਿਉਂ ਰੱਖਿਆ ਜਾਵੇ ਵੀ ਉਹਦੀ ਰਿਪੇਅਰ ਕੀਤੀ ਜਾਵੇ। ਵੀ ਜੇ ਹੁਣ ਟੋਲ ਟੈਕਸ ਚੱਕਿਆ ਗਿਆ ਤਾਂ ਫਿਰ ਇਹ ਨਹੀਂ ਹੈ ਵੀ ਇੱਥੇ ਖੱਡਿਆਂ ਦੇ ਵਿੱਚ ਲੋਕ ਨਿਕਲਣ ਦੇ, ਲੋਕਾਂ ਦੀਆਂ ਕੀਮਤੀ ਜਾਨਾਂ ਨੇਗੀਆਂ। ਤੇ ਉਹ ਕਈ ਵਾਰੀ ਐਡੇ ਐਡੇ ਖੱਡੇ ਪੈ ਚੁੱਕੇ ਨੇ, ਬੱਚੇ ਨਾਲ ਹੁੰਦੇ ਨੇ ਮੋਟਰਸਾਈਕਲ ਦੇ ਨਾਲ, ਤੇ ਉਹ ਬਹੁਤ ਨੁਕਸਾਨ, ਵੱਡਾ ਨੁਕਸਾਨ ਹੋਣ ਦਾ ਖਤਰਾ ਹੈ।